ਇਹ ਆ ਮਿੱਤਰੋ ਆਪਣਾ ਛੇ ਤਿੱਤਰਾਂ ਦਾ ਜੋੜਾ। ਛੇ ਤਿੱਤਰ ਨੇ ਇਹ, ਛੇ ਹੀ ਉਰੇ ਰਹਿੰਦੇ ਨੇ। ਮੈਂ ਉੱਥੇ ਸਾਹਮਣੇ ਇੱਧਰ ਦਾਣੇ ਪਾ ਦੇਣਾ ਉੱਥੇ, ਉੱਥੇ ਦਾਣੇ ਪਾ ਦੇਣਾ, ਇਹ ਵਿਚਾਰੇ ਚੁਗੀ ਜਾਂਦੇ ਨੇ, ਇੱਥੇ ਹੀ ਰਹਿੰਦੇ ਨੇ ਇਹ। ਦੋ ਤਾਂ ਇਹ ਵੱਡੇ ਨੇ, ਦੋ ਅੱਗੇ ਇਹਨਾਂ ਦੇ ਬੱਚੇ, ਦੋ ਅੱਗੇ, ਯਾਨੀ ਕਿ ਤਿੰਨ ਪੀੜ੍ਹੀਆਂ ਨੇ ਇਹ। ਉਹ ਫਿਰਦੇ ਨੇ ਦੇਖ, ਇੱਥੇ ਹੀ ਰਹਿੰਦੇ ਨੇ ਇਹ। ਹੈਗੇ ਵੀ ਇਹ ਦੂਏ ਤਿੱਤਰ ਨੇ, ਕਾਲੇ ਨਹੀਂ ਹੈਗੇ, desi ਨੇ ਇਹ, desi ਤਿੱਤਰ। ਅੱਜ ਕੱਲ੍ਹ ਵੈਸੇ ਬਹੁਤ ਘੱਟ ਮਿਲਦੇ ਨੇ ਇਹ। ਉਹ ਆ ਗਏ ਦੂਏ ਵੀ। ਅੱਛਾ, ਤਿੰਨ ਹੇਠਾਂ ਬੈਠੇ ਨੇ, ਹੁਣ ਤਿੰਨ ਉੱਪਰ ਬੈਠ ਗਏ। ਟਿਕਾਣਾ ਇਹਨਾਂ ਦਾ ਇਹੀ ਹੈ, ਇੱਥੇ ਹੀ ਰਹਿੰਦੇ ਨੇ ਕਿਤੇ। ਹੁਣ ਚਾਰ ਬੈਠ ਗਏ ਉੱਤੇ, ਦੋ ਹੇਠਾਂ ਖੜੇ ਨੇ। ਰੱਜੇ ਬੈਠੇ ਨੇ। ਮੈਂ ਇਹਨਾਂ ਨੂੰ ਦਾਣਾ ਪਾਇਆ ਸੀ ਸਵੇਰੇ, ਰੱਜ ਕੇ ਹੁਣ ਐਨ ਮਸਤੀ 'ਚ ਬੈਠੇ ਨੇ, ਐਨ ਰਿਲੈਕਸ ਹੋ ਕੇ। ਇਹ ਚੀਜ਼ਾਂ ਅੱਜ ਕੱਲ੍ਹ ਦੇਖਣ ਨੂੰ ਹੈ ਨਹੀਂ, ਮਿਲਦੀਆਂ ਨਹੀਂ ਇਹ, ਪਰ ਉਰੇ ਆਪਣੇ ਕੋਲ ਇਹ ਵਾਧੂ ਨੇ। ਛੇ ਤਾਂ ਉਰੀ ਨੇ ਇਹ, ਉਹ ਅੱਗੇ ਵੀ ਰਹਿੰਦੇ ਨੇ, ਕਾਫੀ ਨੇ। ਦੇਖ ਲਓ।